ਖੇਡਾਂ ਵਤਨ ਪੰਜਾਬ ਦੀਆਂ 2024 ਦਾ ਐਲਾਨ ਹੋ ਚੁੱਕਿਆ। ਸੰਗਰੂਰ ਤੋਂ ਸ਼ੁਰੂਆਤ ਕਰਨਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜੀ ਹਾਂ, ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਹਰ ਇੱਕ ਬਲਾਕ ਲੈਵਲ ਦੇ ਉੱਪਰ ਖੇਡੀਆਂ ਜਾਂਦੀਆਂ ਨੇ, ਛੋਟੇ ਤੋਂ ਲੈ ਕੇ ਵੱਡੇ ਜਿਹੜੇ ਨੌਜਵਾਨ ਨੇ ਕਿਤੇ ਨਾ ਕਿਤੇ ਖੇਡਾਂ ਦੇ ਵਿੱਚ ਹਿੱਸਾ ਲੈਂਦੇ ਨੇ। ਤਾਂ ਇਸ ਵਾਰ 29 ਤਰੀਕ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਆਪਣੇ ਸ਼ਹਿਰ ਤੋਂ ਇਹਨਾਂ ਖੇਡਾਂ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤੁਹਾਨੂੰ ਪਹਿਲਾਂ ਤਸਵੀਰਾਂ ਤਿਆਰੀਆਂ ਦੀਆਂ ਦਿਖਾ ਦਈਏ ਕਿ ਪੂਰੀਆਂ ਜਿਹੜੀਆਂ ਤਿਆਰੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਮੁਕੰਮਲ ਤੌਰ ਤੇ ਹੋ ਰਹੀਆਂ ਨੇ। ਜਿਹੜੀ ਸਾਹਮਣੇ ਸਟੇਜ ਲੱਗੀ ਨਜ਼ਰ ਆ ਰਹੀ ਹੈ, ਉਹ ਸਟੇਜ ਦੇ ਉੱਪਰ ਪੰਜਾਬ ਦੇ ਨਾਮੀ ਜਿਹੜੇ ਗਾਇਕ ਨੇ ਮਸ਼ਹੂਰ ਗੁਰਦਾਸ ਮਾਨ ਪਹੁੰਚਣਗੇ, ਮਨੋਰੰਜਨ ਕਰਦੇ ਹੋਏ ਜਿਹੜੀ ਹੈਗਾ ਖੇਡਾਂ ਦੀ ਸ਼ੁਰੂਆਤ ਕੀਤੀ ਜਾਊਗੀ। ਤਾਂ ਤਿਆਰੀਆਂ ਹਰ ਇੱਕ ਲੈਵਲ ਦੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਚਾਹੇ ਗੱਲ ਸਟੇਡੀਅਮ ਦੀ ਪੂਰੀ ਤਰੀਕੇ ਦੇ ਨਾਲ ਵਧੀਆ ਬਣਾਉਣ ਦੀ ਹੋਵੇ, ਚਾਹੇ ਗੱਲ ਸਫਾਈਆਂ ਦੀ ਹੋਵੇ, ਚਾਹੇ ਗੱਲ ਬੱਚਿਆਂ ਦੀ ਹੋਵੇ। ਜਿਹੜੇ ਬੱਚਿਆਂ ਨੇ ਆਪਣੇ ਪ੍ਰੋਗਰਾਮ ਕਰਨੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜੀ ਆਪਣੀ ਪ੍ਰੈਕਟਿਸ ਪੂਰੇ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਆ। ਤਾਂ ਡਿਪਟੀ ਕਮਿਸ਼ਨਰ ਸੰਗਰੂਰ, SSP Sangrur ਖੁਦ ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹਦਾ ਜਾਇਜ਼ਾ ਲੈਣ ਪਹੁੰਚੇ ਹੋਏ ਨੇ, ਕਿਉਂਕਿ ਜਿਹੜੇ ਵੀ ਪ੍ਰੋਗਰਾਮ ਕਰਨੇ ਨੇ ਉਹ ਪ੍ਰੋਗਰਾਮਾਂ ਤੋਂ ਪਹਿਲਾਂ ਪ੍ਰੈਕਟਿਸ ਜ਼ਰੂਰ ਹੁੰਦੀ ਹੈ। ਤਾਂ ਬੱਚਿਆਂ ਦੇ ਵੱਲੋਂ ਹੁਣ ਜਿਹੜੀ ਆ ਪੂਰੀ ਪ੍ਰੈਕਟਿਸ ਕੀਤੀ ਜਾ ਰਹੀ ਆ, ਤਾਂ ਜਾਇਜ਼ਾ ਹਰ ਇੱਕ ਤਰੀਕੇ ਦਾ ਲਿਆ ਜਾ ਰਿਹਾ। DC ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਖੇਡਾਂ ਦੀ ਸ਼ੁਰੂਆਤ ਇਸ ਵਾਰ ਪੰਜਾਬ ਤੋਂ ਹੋ ਰਹੀ ਆ, ਸੰਗਰੂਰ ਤੋਂ ਹੋ ਰਹੀ ਆ, ਖੇਡਾਂ ਵਤਨ ਪੰਜਾਬ ਦੀਆਂ, ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ, ਕੀ ਪਲਾਨ ਹੈਗਾ ਜੀ ਸਾਰਾ?
ਜੀ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਸ਼ੁਰੂਆਤ ਇਸ ਵਾਰ ਜ਼ਿਲ੍ਹਾ ਸੰਗਰੂਰ ਤੋਂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜੇ ਹੈਗੇ cultural program, sports performances, parade, ਮਸ਼ਾਲ ਲਾਈਟਿੰਗ, ਉਹ ਸਾਰੇ ਇਵੈਂਟ ਆਪਾਂ ਕਰ ਰਹੇ ਹਾਂ। ਤੇ ਨਾਲ ਹੀ ਜਿਹੜਾ ਹੈਗਾ ਐਤਕੀ ਪਹਿਲੀ ਵਾਰੀ ਹੈ ਕਿ ਪੈਰਾ ਗੇਮਸ ਵੀ ਜਿਹੜੇ ਨੇ ਉਹ ਕੀਤੇ ਜਾ ਰਹੇ ਹਨ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੀ ਤਿਆਰੀਆਂ ਚੱਲ ਰਹੀ ਹੈਗੀ ਹੈ। ਲਾਈਵ ਫੀਡ ਵੀ ਸਾਰੇ ਚੈਨਲਾਂ ਤੇ ਆਪਾਂ ਕਰਾਂਗੇ। ਜਿਹੜੇ ਹੈਗੇ ਸੀਟਿੰਗ ਕੈਪੈਸਿਟੀ ਵੀ ਆਪਾਂ ਇੱਥੇ ਵਧਾ ਰਹੇ ਹੈਗੇ, ਜਿਸ ਕਰਕੇ ਸੰਗਰੂਰ ਦੇ ਲੋਕੀ ਇੱਥੇ ਆ ਕੇ ਇਸ ਪੂਰੇ ਫੰਕਸ਼ਨ ਦਾ ਆਨੰਦ ਲੈਣ।
ਇਨਾਮੀ ਰਾਸ਼ੀ ਵਧੀਆ ਦੱਸ ਰਹੇ ਨੇ, ਕਹਿੰਦੇ 9 ਕਰੋੜ ਰੁਪਈਆ ਜੇਤੂ ਖਿਡਾਰੀਆਂ ਨੂੰ ਵੰਡਣਾ ਇਸ ਵਾਰ।
ਬਿਲਕੁਲ ਜੀ, ਐਤਕੀ ਜਿਹੜਾ ਹੈਗਾ 9 ਕਰੋੜ ਰੁਪਏ ਜਿਹੜੇ ਨੇ ਖਿਡਾਰੀਆਂ ਨੂੰ ਵੰਡੇ ਜਾਣਗੇ। ਡੈਫੀਨਿਟਲੀ ਇੱਕ ਤਰੀਕੇ ਦਾ ਸਪੋਰਟ ਸਿਸਟਮ ਹੁੰਦਾ ਹੈ, ਇੱਕ ਪੁਸ਼ ਕਰਦਾ ਹੈ ਬੰਦੇ ਨੂੰ, ਮੋਟੀਵੇਸ਼ਨ ਦਿੰਦਾ ਹੈ ਕਿ ਜੇ ਆਪਾਂ ਅੱਛਾ ਪਰਫਾਰਮ ਕਰਾਂਗੇ, ਆਪਣਾ 100% ਦੇਵਾਂਗੇ, ਤੇ ਉਹ ਸਪੋਰਟਸ ਫੀਲਡ ਦੇ ਵਿੱਚ ਆ ਕੇ ਆਪਣਾ 100% ਦੇਣ, ਚੰਗੀ ਪਰਫਾਰਮੈਂਸ ਕਰਨ ਤੇ ਨਾਲ ਹੀ ਜਿਹੜੀ ਹੈ ਇਨਾਮੀ ਰਾਸ਼ੀ।
ਲਾਈਫ ਦਾ ਪਾਰਟ ਖੇਡਾਂ ਨੂੰ ਕਿਹਾ ਜਾਂਦਾ ਤੇ ਇੱਕ ਵੱਡੀ ਗੱਲ ਇਹ ਵੀ ਹੈ ਕਿ ਅਗਰ ਆਪਾਂ ਖੇਡਦੇ ਹਾਂ ਤਾਂ ਕਿਤੇ ਨਾ ਕਿਤੇ ਮਾੜੇ ਕੰਮਾਂ ਤੋਂ ਬੰਦਾ ਬਚਦਾ, ਨਸ਼ਿਆਂ ਤੋਂ ਬਚਦਾ। ਤਾਂ ਹੁਣ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਦਵੋਗੇ, ਕਿਉਂਕਿ ਖੇਡਾਂ ਤਾਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਗਵਰਨਮੈਂਟ ਜਿਹੜੀ ਹੈਗੀ ਪ੍ਰੋਵਾਈਡ ਕਰਵਾ ਰਹੀ ਹੈ ਸਾਰਾ ਕੁਝ।
ਬਿਲਕੁਲ ਜੀ, ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਿਜ਼ਨ ਹੈ ਕਿ ਪੰਜਾਬ ਜਿਹੜਾ ਹੈ ਰੰਗਲਾ ਪੰਜਾਬ ਮੁੜ ਬਣਾਉਣਾ ਹੈ ਤੇ ਨਸ਼ਿਆਂ ਦੀ ਜਿਹੜੀ ਇਹ ਜੜ੍ਹ ਹੈ, ਇਹ ਜਿਹੜੀ ਆਪਣੇ ਸਮਾਜ ਦੇ ਵਿੱਚ ਇੱਕ ਬਿਮਾਰੀ ਫੈਲ ਗਈ ਹੈ, ਇਹਨੂੰ ਜੜ੍ਹ ਤੋਂ ਖਤਮ ਕਰਨਾ ਹੈ। ਇਹਦੇ ਵਿੱਚ ਸਪੋਰਟਸ ਤੋਂ ਜਿਹੜੀ ਹੈਗੀ ਮੁੱਢਲੀ ਚੀਜ਼, ਸਪੋਰਟਸ ਜਿਹੜੀ ਹੈਗੀ ਇੰਪੋਰਟੈਂਟ ਚੀਜ਼ ਕੋਈ ਨਹੀਂ ਹੋ ਸਕਦੀ।
ਤੇ ਨਾਲ ਹੀ ਜਦੋਂ ਆਪਾਂ ਸਪੋਰਟਸ ਦੇ ਵਿੱਚ ਆਉਂਦੇ ਹਾਂ, ਸਾਡੇ ਲਾਈਫ ਦੇ ਡਿਸਪਲਿਨ ਆਉਂਦਾ ਹੈ, ਆਪ ਆਪਣੀ ਸਿਹਤ ਤੇ ਆਪਾਂ ਧਿਆਨ ਦਿੰਦੇ ਹਾਂ। ਸਾਨੂੰ ਪਤਾ ਹੈ ਜੇ ਆਪਾਂ ਕੁਝ ਮਾੜੇ ਕੁਝ ਵਰਤੋਂ ਕੀਤੀ ਕਿਸੇ ਚੀਜ਼ ਦੀ ਤਾਂ ਆਪਣੀ ਸਪੋਰਟਸ ਪਰਫਾਰਮੈਂਸ ਹੀ ਅਫੈਕਟ ਹੋਣੀ ਹੈ। ਨਾਲ ਹੀ ਇੱਕ ਟੀਮ ਵਰਕ ਡਿਵੈਲਪ ਹੁੰਦਾ, ਡੈਡੀਕੇਸ਼ਨ, ਡਿਸਪਲਿਨ ਹੁੰਦਾ ਹੈ। ਜਿਹੜਾ ਵੀ ਬੰਦਾ ਸਪੋਰਟਸ ਦੇ ਵਿੱਚ ਡਿਸਪਲਿਨ ਨਾਲ, ਜੀਵਨ ਦੇ ਡਿਸਪਲਿਨ ਨਾਲ ਜੀਂਦਾ ਹੈ, ਉਹ ਡੈਫੀਨਿਟਲੀ ਕਿਤੇ ਨਾ ਕਿਤੇ ਜੀਵਨ ਦੇ ਵਿੱਚ ਸਫਲ ਹੁੰਦਾ ਹੈ।
ਤਾਂ ਸਰ, ਸਿੰਗਰ ਵੀ ਆ ਰਹੇ ਨੇ ਵੱਡੇ, ਤਾਂ ਕਾਫੀ ਤਿਆਰੀਆਂ ਨੇ ਇੱਥੇ।
ਡੈਫੀਨਿਟਲੀ ਜੀ, ਜਿਹੜੇ ਹੈਗੇ ਪੰਜ ਵੱਡੇ ਸਿੰਗਰ ਜ਼ਿਲ੍ਹੇ ਦੇ ਵਿੱਚ ਆ ਰਹੇ ਨੇ, ਜੇ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਮੇਜਰ ਸੁਪਰਸਟਾਰ ਜਿਹੜੇ ਕਹਿ ਸਕਦੇ ਆ, ਪੰਜਾਬ ਦਾ ਮਾਣ ਗੁਰਦਾਸ ਮਾਨ ਸਾਹਿਬ ਵੀ ਇੱਥੇ ਆ ਰਹੇ ਨੇ। ਤੇ ਮੇਰੀ ਸਾਰੇ ਸੰਗਰੂਰ ਦੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਉਹਨਾਂ ਦੀ ਟੀਮ ਆ ਰਹੀ ਹੈ, ਹੋਰ ਵੀ ਸਾਥੀ ਸਿੰਗਰਸ ਜਿਹੜੇ ਆ ਰਹੇ ਨੇ, ਉਹਨਾਂ ਦੀ ਪਰਫਾਰਮੈਂਸ ਇੰਜੋਏ ਕਰਨ, ਸਮੇਂ ਸਿਰ ਆ ਜਾਣ। 5 ਵਜੇ ਤੋਂ ਬਾਅਦ ਜਿਹੜੀ ਹੈ ਐਂਟਰੀ ਨਹੀਂ ਹੋਵੇਗੀ, ਕਿਉਂਕਿ ਸਾਰੇ ਸਾਰੇ ਕਰਾਊਡ ਵੀ ਜਿਹੜਾ ਹੈਗਾ ਉਹ ਵੀ ਮੈਨੇਜ ਹੋਣ, ਸਾਰੇ ਸਿਵਲ ਤੇ ਪੁਲਿਸ ਅਧਿਕਾਰੀਆਂ ਨਾਲ ਜਿਹੜਾ ਹੈਗਾ ਕੋਆਪਰੇਟ ਕਰਨ, because ਸਾਡੀ ਜਿਹੜੀ ਤਿਆਰੀਆਂ ਹੈਗੀਆਂ ਸਮੁੱਚੇ ਸੰਗਰੂਰ ਦੇ ਨਿਵਾਸੀਆਂ ਨੂੰ ਇੱਕ ਪੂਰਾ ਅੱਛਾ ਐਨਵਾਇਰਮੈਂਟ ਮਿਲਣ ਤੇ ਨਾਲ ਹੀ ਜਿਹੜਾ ਹੈਗਾ ਟ੍ਰੈਫਿਕ ਦਾ ਵੀ ਜਿਹੜਾ ਹੈਗਾ ਕੋਈ ਪ੍ਰੋਬਲਮ ਨਾ ਹੋਣ।
ਤਾਂ ਖੇਡਾਂ ਤੋਂ ਪਹਿਲਾਂ ਮਨੋਰੰਜਨ ਦੀ ਜਿਹੜੀ ਤਿਆਰੀ ਆ, ਉਹ ਵੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਆ। ਪੰਜ ਨਾਮੀ ਗਾਇਕ ਜਿਹੜੇ ਹੈਗੇ ਨੇ, ਉਹ ਆ ਕੇ ਲੋਕਾਂ ਦਾ ਮਨੋਰੰਜਨ ਕਰਨਗੇ। ਪੰਜਾਬ ਦਾ ਮਾਨ ਗੁਰਦਾਸ ਮਾਨ ਖੁਦ ਸੰਗਰੂਰ ਪਹੁੰਚਣਗੇ। ਇਸ ਜਗ੍ਹਾ ਦੇ ਉੱਪਰ ਆ ਕੇ ਮੁੱਖ ਮੰਤਰੀ ਸਾਹਿਬ ਖੇਡਾਂ ਦੀ ਸ਼ੁਰੂਆਤ ਕਰਨਗੇ। ਤਾਂ ਇੱਕ ਵੱਡਾ ਕਹਿ ਸਕਦੇ ਹਾਂ ਲਾਈਫ ਦਾ ਪਾਰਟ ਖੇਡਾਂ, ਕਿਉਂਕਿ ਅਗਰ ਇੱਕ ਬੱਚਾ, ਇੱਕ ਨੌਜਵਾਨ ਜਦੋਂ ਖੇਡਾਂ ਖੇਡਦਾ ਤਾਂ ਕਿਤੇ ਨਾ ਕਿਤੇ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਰਹਿੰਦਾ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਸ਼ੁਰੂਆਤ ਕੀਤੀ ਜਾ ਰਹੀ ਹੈ ਖੇਡਾਂ ਵਤਨ ਪੰਜਾਬ ਸੀਜ਼ਨ 3। 29 ਤਰੀਕ ਨੂੰ 5 ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਤੋਂ ਖੇਡਾਂ ਦੀ ਸ਼ੁਰੂਆਤ ਕਰਨਗੇ। Dainik Savera ਟੀਵੀ ਦੇ ਲਈ ਚਰਨਜੀਤ ਕੌਸ਼ਲ, ਸੰਗਰੂਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।